ਖੌਫਨਾਕ ਖਬਰ ਸਾਹਮਣੇ ਆਈ ਹੈ Amritsar ਤੋਂ, ਜਿੱਥੇ ਬਿਆਸ ਨੇੜੇ ਪਿੰਡ ਬੁੱਲੇ ਨੰਗਲ ਵਿੱਚ ਇੱਕ ਸ਼ਖਸ ਨੇ ਆਪਣੀ ਤੇਈ ਸਾਲਾ ਗਰਭਵਤੀ ਪਤਨੀ ਨੂੰ ਬਿਸਤਰੇ ਨਾਲ ਬੰਨ੍ਹ ਕੇ ਸਾੜ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੀਆਂ ਬੀਬੀ ਵਿੱਚ ਘਰੇਲੂ ਝਗੜਾ ਚੱਲ ਰਿਹਾ ਸੀ, ਜਿਸ ਦੌਰਾਨ ਗੁੱਸੇ ਵਿੱਚ ਆਏ ਪਤੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਮੌਕੇ ਤੇ ਪੁੱਜੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ, ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ, ਜੋ ਸਟੇਟਮੈਂਟ ਦਿੰਦੀ ਹੈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ ਜੀ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਾਂਗੇ।
ਖੌਫਨਾਕ ਖਬਰ ਸਾਹਮਣੇ ਆਈ ਹੈ Amritsar ਤੋਂ, ਜਿੱਥੇ ਬਿਆਸ ਨੇੜੇ ਪਿੰਡ ਬੁੱਲੇ ਨੰਗਲ ਵਿੱਚ ਇੱਕ ਸ਼ਖਸ ਨੇ ਆਪਣੀ ਤੇਈ ਸਾਲਾ ਗਰਭਵਤੀ ਪਤਨੀ ਨੂੰ ਬਿਸਤਰੇ ਨਾਲ ਬੰਨ੍ਹ ਕੇ ਸਾੜ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੀਆਂ ਬੀਬੀ ਵਿੱਚ ਘਰੇਲੂ ਝਗੜਾ ਚੱਲ ਰਿਹਾ ਸੀ, ਜਿਸ ਦੌਰਾਨ ਗੁੱਸੇ ਵਿੱਚ ਆਏ ਪਤੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਮੌਕੇ ਤੇ ਪੁੱਜੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ, ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ, ਜੋ ਸਟੇਟਮੈਂਟ ਦਿੰਦੀ ਹੈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ ਜੀ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਾਂਗੇ।